ਸਾਡੇ ਨਾਲ ਜੁੜੇ ਹੋਏ ਨੇ। ਸੋ ਕਮਲ, ਕੀ ਕੁਝ ਰਿਐਕਸ਼ਨਸ ਲੋਕਾਂ ਦੇ ਸਾਹਮਣੇ ਆ ਰਹੇ ਨੇ? ਅੱਜ ਬਜਟ ਪੇਸ਼ ਕੀਤਾ ਗਿਆ, ਅੱਜ ਬੇਹੱਦ ਵੱਡੇ ਵੱਡੇ ਐਲਾਨ ਕੀਤੇ ਨੇ ਇਸ ਬਜਟ ਦੇ ਵਿੱਚ।
ਜੀ ਬਿਲਕੁਲ, ਜਿਹੜੇ ਹੈਗੇ ਬਜਟ ਪੇਸ਼ ਕੀਤਾ ਗਿਆ ਹੈਗਾ ਔਰ ਬਰੀਕੀਆਂ ਹਲੇ ਜਿਹੜੀਆਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਪਤਾ ਚੱਲਣਗੀਆਂ, ਲੇਕਿਨ ਇਹਨੂੰ ਰਲਿਆ ਮਿਲਿਆ ਜਿਹਾ ਬਜਟ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈਗਾ। CICU ਵੱਲੋਂ ਵੀ ਇੱਥੇ ਇੱਕ ਵੱਡੀ ਸਕਰੀਨ ਲਗਾ ਕੇ ਜਿਹੜਾ ਬਜਟ ਨੂੰ ਦੇਖਿਆ ਗਿਆ ਔਰ ਸੁਣਿਆ ਗਿਆ। ਸਾਡੇ ਨਾਲ CICU ਦੇ ਪ੍ਰੈਜ਼ੀਡੈਂਟ ਨੇ ਉਪਕਾਰ ਸਿੰਘ ਅਹੂਜਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਸਰ, India News Punjab ਤੇ ਬਹੁਤ ਬਜਟ ਨੂੰ ਓਵਰਆਲ ਕਿਸ ਤਰ੍ਹਾਂ ਦੇਖਿਆ, ਅਗਰ ਇੱਕ ਛੋਟੀ ਜਿਹੀ ਇੱਕ ਸਮਰੀ ਚ?
ਹਾਂਜੀ। ਦੇਖੋ, ਇਹ ਬਜਟ ਜੋ ਸਾਡਾ ਦੇਸ਼ ਦਾ ਡ੍ਰੀਮ ਹੈ ਕਿ ਅਸੀਂ ਥਰਡ ਲਾਰਜੈਸਟ ਇਕਨੋਮੀ ਬਣੀਏ ਜਾਂ ਅਸੀਂ ਥਰਡ ਲਾਰਜੈਸਟ ਇਕਨੋਮੀ ਬਣੀਏ ਜਾਂ 10 ਟ੍ਰਿਲੀਅਨ ਦੀ ਇਕਨੋਮੀ ਬਣੀਏ, ਇਹ ਉਹਦੇ ਰਿਲੇਟਡ ਇੱਕ ਬਜਟ ਹੈ। ਇਹਦੇ 'ਚ ਕੁਝ ਰਾਹਤ ਦਿੱਤੀ ਗਈ ਹੈ ਔਰ ਇਹਦੇ ਨਾਲ ਮੈਨੂੰ ਲੱਗਦਾ MSME ਦੀ ਜਿਹੜੀ ਸਲੈਬ ਹੈ ਉਹ ਵਧਾਈ ਗਈ ਹੈ, 1 ਕਰੋੜ ਤੋਂ 2.5 ਕਰੋੜ ਕੀਤੀ ਗਈ ਹੈ ਔਰ ਜਿਹੜੀ ਸਮਾਲ ਦੀ, ਲਾਰਜ ਦੀ ਸਲੈਬ ਵਧਾਈ ਗਈ ਹੈ, ਉਹਦੇ ਨਾਲ ਇੰਡਸਟਰੀ ਨੂੰ ਰਾਹਤ ਮਿਲੇਗੀ। ਔਰ ਜਿਹੜਾ ਖਾਸ ਤੌਰ ਤੇ ਕਿਉਂਕਿ ਸਾਡਾ GDP ਘਟਿਆ, ਡਿਮਾਂਡ ਘਟੀ ਹੋਈ ਹੈ, ਜਿਹੜੀ MSME ਹੈ ਉਹ ਮੰਦੇ ਦੇ ਦੌਰ ਚੋਂ ਗੁਜ਼ਰ ਰਹੀ ਹੈ। ਸੋ ਇਹਦੇ ਨਾਲ ਜੇ ਕਾਮਨ ਮੈਨ ਦੇ ਜੇਬ ਵਿੱਚ ਜ਼ਿਆਦਾ ਪੈਸੇ ਆਣਗੇ ਤਾਂ ਉਹਦੇ ਨਾਲ ਉਹਦੀ ਸਪੈਂਡਿੰਗ ਵਧੇਗੀ ਔਰ ਜਿਹੜੀ ਇੰਡਸਟਰੀ ਮੰਦੇ ਦੇ ਦੌਰ ਚੋਂ ਨਿਕਲ ਰਹੀ ਹੈ ਡਿਮਾਂਡ ਵਧਣ ਕਰਕੇ, ਉਹਨੂੰ ਕੁਝ ਰਾਹਤ ਮਿਲੇ।
ਐਕਸਪੋਰਟ ਦੇ ਲਈ ਲੱਗਦਾ ਹੈਗਾ ਕਿ ਹਲੇ ਕੁਝ ਹੋਰ ਉਮੀਦਾਂ ਸੀਗੀਆਂ ਆਪਾਂ ਨੂੰ, ਕਿਉਂਕਿ ਲੁਧਿਆਣਾ ਐਕਸਪੋਰਟ ਦੇ ਉੱਤੇ ਡਿਪੈਂਡ ਕਰਦਾ ਹੈਗਾ, ਉਹਦੇ ਵਿੱਚ ਥੋੜੀ ਜਿਹੀ ਹੋਰ ਸੁਧਾਰ ਜਾਂ ਕਹੀਏ ਕਿ ਰਿਆਇਤ ਦੀ ਜ਼ਰੂਰਤ ਸੀਗੀ।
ਦੇਖੋ, ਐਕਸਪੋਰਟ ਦੇ ਰਿਲੇਟਡ ਗਵਰਨਮੈਂਟ ਨੇ ਜਿਹੜੇ ਐਕਸਪੋਰਟ ਦੇ ਪ੍ਰੋਸੀਜਰ ਹੈ ਸਿੰਪਲੀਫਾਈ ਕਰਨ ਦੀ ਗੱਲ ਕੀਤੀ ਹੈ ਔਰ ਐਕਸਪੋਰਟ ਸਿੰਪਲੀਫਾਈ ਕਰਨ ਦੀ ਬੜੀ ਜ਼ਰੂਰਤ ਹੈ। ਜਿਹੜਾ ਐਕਸਪੋਰਟਰ ਹੈ ਉਹਨੂੰ ਦਫ਼ਤਰਾਂ 'ਚ ਨਾ ਜਾਣਾ ਪਏ, ਉਹ ਆਪਣੇ ਡੈਸਕ ਤੇ ਬੈਠ ਕੇ ਪੂਰਾ ਕੰਮ ਕਰ ਲਵੇ। ਇਹ ਇੱਕ ਬੜਾ ਇੰਪੋਰਟੈਂਟ ਕੰਮ ਹੈ ਔਰ ਇਹਦੇ ਲਈ ਕੰਮ ਕੀਤਾ ਗਿਆ। ਇੱਕ ਜਿਹੜਾ ਸਾਡੇ ਤੇ ਤਲਵਾਰ ਲਟਕਦੀ ਹੈ ਉਹ ਗ੍ਰੀਨ ਮੈਨੂਫੈਕਚਰਿੰਗ ਦੀ ਹੈ। ਜਿਹੜੇ ਵੀ ਦੇਸ਼ ਜਿੱਦਾਂ ਕਿ ਜਰਮਨੀ ਹੈ, ਉਹਨਾਂ ਨੇ CBAM ਲਗਾ ਦਿੱਤਾ। ਇਸ ਤੋਂ ਇਲਾਵਾ ਜਿਹੜਾ US ਹੈ ਔਰ ਬਾਕੀ ਕੰਟਰੀਜ਼ ਵੀ ਗ੍ਰੀਨ ਮੈਨੂਫੈਕਚਰਿੰਗ ਦੇ ਨਾਂ ਤੇ ਇੱਕ ਟ੍ਰੇਡ ਬੈਰੀਅਰ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਹਦੇ ਲਈ ਸਰਕਾਰ ਨੇ ਗ੍ਰੀਨ ਮੈਨੂਫੈਕਚਰਿੰਗ ਲਈ ਕੁਝ ਫੰਡ ਰੱਖੇ ਹੈ। ਜੇ ਇਹ ਸਹੀ ਤਰੀਕੇ ਨਾਲ ਇੰਡਸਟਰੀ ਤੱਕ ਪਹੁੰਚਦੇ ਹੈ ਤਾਂ ਜਿਹੜੀ ਐਕਸਪੋਰਟਰਸ ਤੇ ਇੱਕ ਤਲਵਾਰ ਲਟਕ ਰਹੀ ਹੈ, ਔਰ ਅਸੀਂ ਆਪਣੇ ਐਸੋਸੀਏਸ਼ਨ ਲੈਵਲ ਤੇ ਬੜਾ ਉਪਰਾਲਾ ਕਰ ਰਹੇ ਹਾਂ ਬਈ ਜਿਹੜੀ ਸਸਟੇਨੇਬਿਲਟੀ ਹੈ, ਗ੍ਰੀਨ ਮੈਨੂਫੈਕਚਰਿੰਗ ਹੈ, ਉਹਨੂੰ ਸਟਰੈਂਥਨ ਕੀਤਾ ਜਾਵੇ, ਆਪਣੇ ਐਕਸਪੋਰਟਰਾਂ ਨੂੰ ਟ੍ਰੇਨ ਕੀਤਾ ਜਾਵੇ। ਇਹਦੇ ਨਾਲ ਸਾਨੂੰ ਸਪੋਰਟ ਮਿਲੇਗੀ ਔਰ ਜਿਹੜੀ ਦੇਸ਼ ਦੀ ਐਕਸਪੋਰਟ ਹੈ ਉਹ ਘਟਣ ਦੀ ਬਜਾਏ ਵਧੇਗੀ।
ਅੱਛਾ, ਕ੍ਰੈਡਿਟ ਕਹਿੰਦੇ ਆ ਕਿ ਕ੍ਰੈਡਿਟ ਕਾਰਡ ਜਿਹੜਾ MSME ਨੂੰ ਦਿੱਤਾ ਜਾਏਗਾ, ਡਬਲ ਹੈ ਆਲਮੋਸਟ, ਉਹਦਾ ਫਾਇਦਾ ਮਿਲੇਗਾ, ਲੇਕਿਨ ਇੱਥੇ ਸਿਰਫ ਨਾ ਲਿਮਟ ਜਿਹੜੀ ਹੈਗੀ ਹੈ ਉਹ ਵਧਾਉਣ ਦੀ ਗੱਲ ਕੀਤੀ ਗਈ ਹੈਗੀ ਹੈ। ਸਹੂਲਤ ਦੇਖਦੇ ਹੋ, ਇਹਨੂੰ ਕਿਸ ਤਰ੍ਹਾਂ ਐਨਾਲਾਈਜ਼ ਕਰੋਗੇ?
ਦੇਖੋ, ਬਜਟ, ਡਿਟੇਲ ਬਜਟ ਆ ਰਿਹਾ। ਇਹ ਡਿਟੇਲ ਬਜਟ ਦੀ ਸਕੀਮ ਪੜ੍ਹ ਕੇ ਹੀ ਮੈਂ ਦੱਸ ਪਾਵਾਂਗਾ ਵੀ ਇਹਦਾ ਇੰਡਸਟਰੀ ਨੂੰ ਕਿੰਨਾ ਬੈਨੀਫਿਟ ਹੋਏਗਾ।
ਅੱਛਾ, ਸਾਈਕਲ ਇੰਡਸਟਰੀ ਦੀ ਗੱਲ ਕਰੀਏ, ਕਿਉਂਕਿ ਕਿਹਾ ਜਾ ਰਿਹਾ ਕਿ ਈਵੀ ਵੱਲ ਜਿਹੜਾ ਵੱਧ ਰਿਹਾ ਹੈਗਾ ਯੁੱਗ, ਈਵੀ ਲਈ ਵੀ ਬਹੁਤ ਸਾਰੀਆਂ ਗਵਰਨਮੈਂਟ ਨੇ ਸਕੀਮਾਂ ਦਿੱਤੀਆਂ, ਲੇਕਿਨ ਸਾਈਕਲ ਇੰਡਸਟਰੀ ਈਵੀ ਨਾਲ ਮੈਂ ਇਹਨੂੰ ਜੋੜ ਕੇ ਦੇਖ ਰਿਹਾ ਹੈਗਾ, ਇਲੈਕਟ੍ਰੋਨਿਕ ਸਾਈਕਲਸ ਵਗੈਰਾ ਲਈ, ਉਹਦੇ ਵਿੱਚ ਕੋਈ ਬੈਨੀਫਿਟਸ ਵਗੈਰਾ?
ਦੇਖੋ, ਈਵੀ ਲਈ ਓਵਰਆਲ ਸਰਕਾਰ ਨੇ ਬੈਨੀਫਿਟ ਦਿੱਤੇ ਆ ਔਰ ਸਾਈਕਲ, ਈਵੀ ਔਰ ਟੂ ਵੀਲਰ ਇਹ ਸਾਰੇ ਇੱਕੋ ਸੈਗਮੈਂਟ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਆ ਰਹੇ ਆ। ਔਰ ਈਵੀ ਦੇ ਰਿਲੇਟਡ ਗਵਰਨਮੈਂਟ ਨੇ ਕਈ ਅੱਜ ਕੁਝ ਅਨਾਉਂਸਮੈਂਟਸ ਕੀਤੀਆਂ, ਉਹਦੇ ਨਾਲ ਮੈਨੂੰ ਉਮੀਦ ਹੈ ਵੀ ਡਾਇਰੈਕਟ ਸਾਈਕਲ ਨੂੰ ਤਾਂ ਬੈਨੀਫਿਟ ਨਹੀਂ ਹੋਏਗਾ, ਪਰ ਈਵੀ ਨੂੰ ਕਾਫੀ ਬੈਨੀਫਿਟ ਹੋਏਗਾ। ਔਰ ਜਿਹੜਾ ਕੁਝ ਮਿਨਰਲਸ ਤੇ ਡਿਊਟੀਆਂ ਘਟਾਈਆਂ ਗਈਆਂ, ਉਹਦੇ ਨਾਲ ਵੀ ਈਵੀ ਨੂੰ ਸਪੋਰਟ ਮਿਲੇਗੀ।
ਬਜਟ ਦੇ ਵਿੱਚ income tax ਦੇ ਉੱਤੇ ਆਲਮੋਸਟ ਜਿਹੜੇ ਹੈਗਾ 12 ਲੱਖ ਰੁਪਏ, ਲੱਖ ਰੁਪਏ ਮਹੀਨੇ ਤੱਕ ਹੁਣ ਕੋਈ ਟੈਕਸ ਨਹੀਂ ਹੋਏਗਾ, ਤੇ ਲੱਗਦਾ ਕਿ ਆਮ ਮਿਡਲ ਕਲਾਸ ਨੂੰ ਇਹਦਾ ਫਾਇਦਾ ਹੋਏਗਾ ਜਾਂ ਅਪਰ ਮਿਡਲ ਕਲਾਸ ਨੂੰ, ਇੰਡਸਟਰੀ ਦੇ ਵਿੱਚ ਲੇਬਰ ਜਿਹੜੀ ਵਰਕ ਕਰ ਰਹੀ ਹੈ ਉਹਨੂੰ ਕੋਈ ਫਾਇਦਾ?
ਦੇਖੋ, ਇਹਦੇ ਨਾਲ ਮੈਂ ਇਹਦੀ ਬੜੀ ਸਰਾਹਨਾ ਕਰਦਾ, ਇੰਡਸਟਰੀ ਨੂੰ ਬੜਾ ਬੈਨੀਫਿਟ ਹੋਏਗਾ। ਜਿਹੜਾ ਕੰਟਰੀ ਦਾ ਜੀਡੀਪੀ ਘਟਿਆ, ਉਹ ਡਿਮਾਂਡ ਘਟਣ ਕਰਕੇ ਘਟਿਆ ਔਰ ਇਹਦੇ ਨਾਲ ਜਿਹੜਾ ਇੱਕ ਆਮ ਆਦਮੀ ਦੇ ਜੇਬ ਵਿੱਚ ਜੇ ਉਹਨੂੰ ਟੈਕਸ ਘੱਟ ਦੇਣਾ ਪਏਗਾ, ਉਹਦੇ ਜੇਬ ਵਿੱਚ ਜ਼ਿਆਦਾ ਪੈਸੇ ਆਣਗੇ, ਉਹ ਜ਼ਿਆਦਾ ਸਪੈਂਡਿੰਗ ਕਰੇਗਾ। ਔਰ ਜਿਹੜਾ ਇੱਕ ਇਕਨੋਮਿਕਸ ਦਾ ਡਾਟਾ ਇਹ ਕਹਿੰਦਾ ਵੀ ਜਿਹੜਾ ਆਮ ਆਦਮੀ ਹੈ ਉਹ ਸਭ ਤੋਂ ਵੱਧ ਸਪੈਂਡਿੰਗ ਕਰਦਾ। ਸੋ ਇਹਦੇ ਨਾਲ ਜਿਹੜਾ ਵਾ ਸਾਡਾ ਜਿਹੜਾ ਡਿਮਾਂਡ ਵਧੇਗੀ, ਜਿਹੜੀ ਐਮਐਸਐਮਈ ਮੰਦੇ ਦੇ ਦੌਰ ਚੋਂ ਗੁਜ਼ਰ ਰਹੀ ਹੈ, ਉਹਨਾਂ ਨੂੰ ਰਾਹਤ ਮਿਲੇਗੀ। ਨਾਲ ਹੀ ਜਿਹੜਾ ਆਮ ਆਦਮੀ ਹੈ ਉਹਦੇ ਜਿਹੜੇ ਡ੍ਰੀਮਸ ਹੈ ਵੀ ਮੈਂ ਕੁਝ ਆਪਣੀ ਲਾਈਫ ਬੈਟਰ ਕਰਾਂ, ਉਹ ਡ੍ਰੀਮ ਪੂਰੇ ਹੋਣ।
CICU ਦੇ ਪ੍ਰੈਜ਼ੀਡੈਂਟ ਬਜਟ ਨੂੰ ਕਿੰਨੇ ਨੰਬਰ ਦੇਣਗੇ?
ਮੈਂ ਬਜਟ ਨੂੰ 100 ਚੋਂ 75 ਨੰਬਰ ਦਵਾਂ।
Thank you sir. ਤਾਂ 100 ਦੇ ਵਿੱਚੋਂ 75 ਨੰਬਰ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਉਪਕਾਰ ਸਿੰਘ ਅਹੂਜਾ CICU ਦੇ ਪ੍ਰੈਜ਼ੀਡੈਂਟ ਨੇ। ਓਵਰਆਲ ਬਜਟ ਠੀਕ ਹੈਗਾ, ਲੇਕਿਨ ਬਹੁਤ ਸਾਰੇ ਹੋਰ ਸੁਧਾਰਾਂ ਦੀ ਜ਼ਰੂਰਤ ਜਿਹੜੀ ਹੈ ਉਹ ਮਹਿਸੂਸ ਕੀਤੀ ਜਾ ਰਹੀ ਹੈ। ਜੀ।
ਜੀ ਬਿਲਕੁਲ, ਜਿਹੜਾ ਕਿ ਅੱਜ ਬਜਟ ਪੇਸ਼ ਹੋਇਆ, ਸਭ ਨੂੰ ਇੰਤਜ਼ਾਰ ਸੀ, ਉਮੀਦਾਂ ਕੀਤੀਆਂ ਜਾ ਰਹੀਆਂ ਸੀ ਕਿ ਕੀ ਕੁਝ ਸਸਤਾ ਹੋਵੇਗਾ, ਕੀ ਕੁਝ ਮਹਿੰਗਾ ਹੋਵੇਗਾ। ਇਲੈਕਟ੍ਰੋਨਿਕਸ ਮਾਲ ਜਿਹੜੇ ਕਿ ਹਾਲਾਂਕਿ ਕਿਹਾ ਗਿਆ ਕਿ ਕੁਝ ਕੁ ਸਸਤਾ ਹੋਵੇਗਾ ਜਿਹੜੇ ਕਿ, ਤੇ ਉਸ ਤੋਂ ਇਲਾਵਾ ਵਿਦਿਆਰਥੀਆਂ ਦੀ ਅਗਰ ਅਸੀਂ ਗੱਲ ਕਰੀਏ, AI ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। AI ਦੇ ਲਈ ਵੀ ਵੱਡਾ ਐਲਾਨ ਕੀਤਾ ਗਿਆ ਕਿ 3 AI centre ਜਿਹੜੇ ਕਿ ਐਕਸੀਲੈਂਸ ਸੈਂਟਰ ਨੇ, ਉਹ ਵੀ ਮਤਲਬ ਕਿ ਰੱਖੇ ਜਾਣਗੇ, ਬਣਾਏ ਜਾਣਗੇ ਤੇ ਇਸ ਦੇ ਨਾਲ ਹੀ ਜਿਹੜੇ ਕਿ ਵਿਦਿਆਰਥੀਆਂ ਦੇ ਲਈ ਵੀ ਕਾਫੀ ਵੱਡੀ ਰਿਬੇਟ ਵੀ ਜਿਹੜੇ ਕਿ ਰੱਖੀ ਗਈ ਹੈ। ਇਸ ਦੇ ਉੱਪਰ ਕੀ ਰਿਐਕਸ਼ਨ?
ਨਹੀਂ, ਦੇਖੋ, ਬਿਲਕੁਲ ਇਸ ਸੈਕਟਰ ਦੇ ਵਿੱਚ ਸੁਧਾਰ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਸਾਡਾ ਜਿਹੜਾ ਸਿੱਧਾ ਕੰਪੀਟੀਸ਼ਨ ਹੈਗਾ, ਅਸੀਂ ਇਹ ਗੱਲ ਕਰਦੇ ਹੈਗੇ ਕਿ ਅਗਰ ਚਾਈਨਾ ਨੂੰ ਬੀਟ ਕਰਨਾ ਹੈਗਾ ਤਾਂ ਜਿਹੜੀ ਇਸ ਟੈਕਨੋਲੋਜੀ ਦੇ ਵਿੱਚ, AI technology ਦੇ ਵਿੱਚ, EV ਦੇ ਵਿੱਚ ਔਰ ਖਾਸ ਕਰਕੇ ਇਲੈਕਟ੍ਰੋਨਿਕਸ ਦੇ ਵਿੱਚ ਸਾਨੂੰ ਜਿਹੜਾ ਆਪਣੇ ਆਪ ਨੂੰ ਸਮਰੱਥ ਬਣਾਉਣਾ ਪਏਗਾ। ਤਾਂ ਹੀ ਤੁਸੀਂ ਅੱਜ ਦੇਖਿਆ ਹੋਵੇਗਾ ਕਿ ਕੇਂਦਰੀ ਬਜਟ, ਯੂਨੀਅਨ ਬਜਟ ਦੇ ਵਿੱਚ ਬੈਟਰੀਜ਼ ਨੂੰ ਲੈ ਕੇ ਵੀ ਬੜਾ ਜ਼ੋਰ ਦਿੱਤਾ ਗਿਆ ਕਿ ਬੈਟਰੀ ਦੀ ਮੈਨੂਫੈਕਚਰਿੰਗ ਜਿਹੜੀ ਹੈਗੀ ਆ ਉਹਦੇ ਵੱਲ ਧਿਆਨ ਦਿੱਤਾ ਜਾਵੇ। AI ਦੇ ਲਈ ਖਾਸ ਕਰਕੇ ਜਿਹੜਾ ਬਜਟ ਵਧਾਇਆ ਗਿਆ ਹੈਗਾ ਔਰ ਇੰਸਟੀਚਿਊਟਸ, ਖਾਸ ਕਰਕੇ ਜਿੰਨੇ ਵੀ ਲਰਨਿੰਗ ਇੰਸਟੀਚਿਊਟਸ ਹੋਣਗੇ ਪਰਮ, ਉਹਨਾਂ ਨੂੰ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਸਹੂਲਤਾਂ ਦਿੱਤੀਆਂ ਗਈਆਂ ਨੇ।
ਲੇਕਿਨ ਦੇਖਣਾ ਇਹ ਹੋਏਗਾ ਕਿ ਜਿਸ ਤਰ੍ਹਾਂ ਖੁਦ ਉਪਕਾਰ ਸਿੰਘ ਉਹਨਾਂ ਨੇ ਦੱਸਿਆ ਹੈਗਾ ਕਿ ਜਦੋਂ ਇੰਡਸਟਰੀ ਨੂੰ ਇਹਦਾ ਫਾਇਦਾ ਉਦੋਂ ਹੀ ਪਹੁੰਚਦਾ ਜਦੋਂ ਲਰਨਡ, ਯਾਨੀ ਕਿ ਸਕਿਲਡ ਜਦੋਂ ਲੇਬਰ ਜਾਂ ਸਕਿਲਡ ਜਿਹੜੇ ਵਰਕਰਸ ਨੇ ਉਹ ਉੱਥੇ ਪਹੁੰਚਣ। ਉਹਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਕਿ ਘੱਟੋ ਘੱਟ ਇੰਸਟੀਚਿਊਟਸ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਵੇ।
ਜੀ ਬਿਲਕੁਲ, ਇਹ ਵੀ ਕਿਹਾ ਜਾ ਰਿਹਾ ਕਮਲ ਕਿ ਜਿਹੜਾ ਕਿ ਬਜਟ ਹੁੰਦਾ ਇੱਕ ਸਾਲ ਦੇ ਲਈ ਬਜਟ ਹੁੰਦਾ, ਪਰ ਇਸ ਦੇ ਵਿੱਚ ਜਿਹੜਾ ਕਿ ਅਗਲੇ 4-5 ਸਾਲਾਂ ਦੇ ਲਈ ਜਾਂ ਫਿਰ 10-15 ਸਾਲਾਂ ਦੇ ਲਈ ਜਿਹੜਾ ਕਿ ਐਲਾਨ ਕੀਤੇ ਗਏ ਨੇ, ਉਸ ਨੂੰ ਨਾ ਵੇਖਦੇ ਹੋਏ ਇਸ ਦੇ ਵਿੱਚ ਥੋੜੇ ਹੋਰ ਸੁਧਾਰ ਹੋਣੇ ਚਾਹੀਦੇ ਸੀ ਕਿ ਸਾਲ ਭਰ ਵਿੱਚ ਜਿੱਥੇ ਕਿ ਬਜਟ ਤਿਆਰ ਕੀਤਾ ਗਿਆ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਪਹੁੰਚੇ। ਇਸ ਦੇ ਲਈ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਇਸ ਵਾਰ ਪਿਛਲੇ ਮੈਂ ਬਜਟ ਦੀ ਅਗਰ ਗੱਲ ਕਰਾਂ ਤਾਂ ਘੁਮਾ ਫਿਰਾ ਕੇ ਬਜਟ ਪੇਸ਼ ਕੀਤਾ ਜਾਂਦਾ ਸੀਗਾ, ਲੇਕਿਨ ਇਸ ਵਾਰ ਕੁਝ ਹੱਦ ਤੱਕ ਸਪਸ਼ਟ ਹੈਗਾ ਬਜਟ, ਚਾਹੇ ਉਹ ਸੀਨੀਅਰ ਸਿਟੀਜ਼ਨ ਨੂੰ ਲੈ ਕੇ ਹੋਵੇ, ਮਿਡਲ ਕਲਾਸ ਨੂੰ ਲੈ ਕੇ ਹੋਵੇ, ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਲੈ ਕੇ ਹੋਵੇ।
ਜੀ
income tax ਦੇ ਵਿੱਚ ਦਿੱਤੀ ਗਈ ਰਿਬੇਟ ਜਿਹੜੀ ਸਿੱਧੀ ਆ, ਉਹ ਸਿੱਧਾ ਅਸਰ ਪਾਏਗੀ ਆਮ ਲੋਕਾਂ ਦੇ ਵਿੱਚ, ਉਹਨਾਂ ਦੀ ਜੇਬ ਦੇ ਵਿੱਚ ਬਾਇੰਗ ਪੈਸਾ ਬਚੇਗਾ, ਬਾਇੰਗ ਪਾਵਰ ਵਧੇਗੀ। ਦੂਸਰਾ ਜਿਹੜਾ ਗੱਲ ਕਰ ਰਹੇ ਹੈਗੇ ਕਿ ਅਗਰ ਐਜੂਕੇਸ਼ਨ ਦੇ ਵਿੱਚ ਆਪਾਂ ਦੇਖੀਏ, ਕਿਉਂਕਿ ਇੱਥੇ ਇਨਵੈਸਟ ਕਰਾਂਗੇ ਫਿਰ ਹੀ ਸ਼ਾਇਦ ਤਰੱਕੀ ਦੇ ਰਾਹ ਖੁੱਲਦੇ ਹੋਏ ਨਜ਼ਰ ਆਉਣਗੇ, ਤਾਂ ਉਹਦੇ ਵਿੱਚ ਵੀ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। MMS MM ਮਾਫ ਕਰਨਾ, MSME ਦੀ ਗੱਲ ਕਰਾਂ ਤਾਂ ਉਹਦੇ ਵਿੱਚ ਜਿਹੜਾ ਹੁਣ ਕ੍ਰੈਡਿਟ ਕਾਰਡ ਇਸ਼ੂ ਹੋਏਗਾ ਪਰਮ, ਉਹਦੇ ਨਾਲ ਬਹੁਤ ਸਾਰਾ ਫਾਇਦਾ ਹੋਏਗਾ।
ਜੀ ਬਿਲਕੁਲ
ਪਹਿਲਾਂ ਕੀ ਹੁੰਦਾ ਸੀਗਾ, ਤੁਹਾਨੂੰ ਅਪਲਾਈ ਕਰਨਾ ਪੈਂਦਾ ਸੀਗਾ, ਬੈਂਕ ਕੋਲ ਜਾਣਾ ਪੈਂਦਾ ਸੀ। ਹੁਣ ਤੁਹਾਡੇ ਕੋਲ ਇੱਕ ਪਾਵਰ ਹੋਏਗੀ, ਇੱਕ ਕਾਰਡ ਹੋਏਗਾ, ਅਗਰ ਤੁਹਾਨੂੰ ਪੈਸੇ ਦੀ ਜ਼ਰੂਰਤ ਹੈ ਤਾਂ ਤੁਸੀਂ ਇਮੀਡੀਏਟ ਅਵੇਲ ਕਰ ਸਕਦੇ ਹੋ।
ਜੀ
ਉਹਦੇ ਨਾਲ ਵੀ ਬਹੁਤ ਫਰਕ ਪਏਗਾ। ਅਗਰ ਕਿਸੇ ਨੂੰ ਵੱਡਾ ਆਰਡਰ ਮਿਲਦਾ ਹੈਗਾ, MSME ਨਾਲ ਜੁੜਿਆ, ਉਹਦੇ ਕੋਲ ਪੈਸੇ ਦੀ ਕਮੀ ਹੈ, ਤਾਂ ਉਹਨੂੰ ਬੈਂਕਾਂ ਦੇ ਚੱਕਰ ਲਗਾਉਣ ਦੀ ਜ਼ਰੂਰਤ ਨਹੀਂ ਹੈ। ਉਹਦੇ ਕੋਲ ਇੱਕ ਕਾਰਡ ਹੈਗਾ ਜਿਹਦੇ ਨਾਲ ਉਹਦੀ ਜਿਹੜੀ ਫਾਈਨੈਂਸ਼ੀਅਲ ਪ੍ਰੋਬਲਮ ਹੈ ਉਹ ਇਮੀਡੀਏਟਲੀ ਸੋਲਵ ਹੋ ਜਾਣਗੀਆਂ। ਇਸੀ ਕਰਕੇ 100 ਦੇ ਵਿੱਚੋਂ 75 ਨੰਬਰ ਦਿੰਦੇ ਹੋਏ ਇੰਡਸਟਰੀ ਦੇਖ ਰਹੇ ਨੇ।
ਜੀ ਬਿਲਕੁਲ, ਜਿੱਥੇ ਕਿ ਪੂਰੇ ਦੇਸ਼ ਭਰ ਦੇ ਲੋਕਾਂ ਦੇ ਲਈ ਇਸ ਦੇ ਵਿੱਚ ਵੱਡੇ ਐਲਾਨ ਕੀਤੇ ਨੇ, ਖਾਸ ਕਰਕੇ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਜਿਹੜਾ ਕਿ ਇੰਡਸਟਰੀਅਲ ਹੱਬ ਹੈ, ਇੰਡਸਟਰੀਅਲ ਹੱਬ ਦੇ ਵਿੱਚ MSME sector ਵੀ ਹੈਗਾ, ਕਾਫੀ ਸਾਰੇ ਲੋਕ ਨੇ ਜਿਹੜੇ ਕਿ MSME ਤੋਂ ਆਉਂਦੇ ਨੇ। ਤੇ ਉਹੀ ਜਿਵੇਂ ਤੁਸੀਂ ਗੱਲ ਕੀਤੀ ਕਿ ਕ੍ਰੈਡਿਟ ਕਾਰਡ ਜਿਹੜਾ ਕਿ ਹੁਣ ਉਹਨਾਂ ਦੀ ਸੁਵਿਧਾ ਉਹਨਾਂ ਨੂੰ ਦਿੱਤੀ ਜਾਵੇਗੀ, ਇਸ ਦੇ ਕਰਕੇ ਕਾਫੀ ਜ਼ਿਆਦਾ ਫਾਇਦਾ ਪਹੁੰਚੇਗਾ। ਤੇ ਜਿਹੜੇ ਕਿ ਇੰਡਸਟਰੀ ਦੇ ਵਿੱਚ ਹੋਰ ਇਸ ਦੇ ਵਿੱਚ ਇਸ ਤੋਂ ਵਧੀਆ ਕੀ ਹੋ ਸਕਦਾ ਸੀ, ਜਾਂ ਫਿਰ ਕੁਝ ਗੱਲਾਂ ਜਿਹੜੇ ਕਿ ਰਹਿ ਗਈਆਂ, ਕੁਝ ਜਿਹੜੇ ਕਿ ਚੀਜ਼ਾਂ ਰਹਿ ਗਈਆਂ ਕਿ ਉਹ ਹੋਣੀਆਂ ਚਾਹੀਦੀਆਂ ਸੀ। ਫਿਲਹਾਲ ਜਿਵੇਂ ਕਿ ਤੁਸੀਂ ਦੱਸਿਆ ਕਿ 100 ਦੇ ਵਿੱਚੋਂ 75 ਨੰਬਰ ਉਹਨਾਂ ਨੇ ਦਿੱਤੇ ਨੇ ਕਿ ਹਾਂ ਕਾਫੀ ਹੱਦ ਤੱਕ ਇਹ ਠੀਕ ਹੈ, ਫਿਰ ਵੀ ਹੋਰ ਚੀਜ਼ਾਂ ਜਿਹੜੇ ਕਿ ਲੋਕ ਚਾਹੁੰਦੇ ਸਨ, ਇੰਤਜ਼ਾਰ ਕਰ ਰਹੇ ਸੀ ਕਿ ਇਸ ਸੈਕਟਰ ਦੇ ਲਈ ਵੀ ਕੁਝ ਹੋਣਾ ਚਾਹੀਦਾ ਸੀ।
ਦੇਖੋ, ਐਕਸਪੋਰਟ ਨੂੰ ਲੈ ਕੇ ਜਿਸ ਤਰ੍ਹਾਂ ਊਰਜਾ ਸਾਹਿਬ ਨੇ ਦੱਸਿਆ ਕਿ ਐਕਸਪੋਰਟ ਸੈਕਟਰ ਦੇ ਵਿੱਚ ਕਿਤੇ ਨਾ ਕਿਤੇ 3% ਦੀ ਜਿਹੜੀ ਇਹਨਾਂ ਦੀ ਮੰਗ ਪਹਿਲਾਂ ਪੁਰਾਣੀ ਚੱਲ ਰਹੀ ਹੈਗੀ ਹੈ, ਉਹਨੂੰ ਕਿਤੇ ਨਾ ਕਿਤੇ ਪੂਰਾ ਕੀਤਾ ਜਾ ਸਕਦਾ ਸੀਗਾ। ਦੂਸਰਾ, ਸਾਈਕਲ ਇੰਡਸਟਰੀ ਜੋ ਮੇਨ ਹੱਬ ਹੈਗੀ ਹੈ ਲੁਧਿਆਣਾ, ਟਰੈਕਟਰ ਪਾਰਟਸ ਹੈ, ਆਟੋ ਪਾਰਟਸ ਹੈ, ਔਰ ਹੁਣ ਇਹ ਇਲੈਕਟ੍ਰੋਨਿਕਸ ਦੇ ਵਿੱਚ ਵੀ ਆਪਣਾ ਹੱਥ ਅਜ਼ਮਾ ਰਿਹਾ, ਕਿਉਂਕਿ ਇਲੈਕਟ੍ਰੋਨਿਕ ਸਾਈਕਲ, ਇਲੈਕਟ੍ਰਿਕ ਸਾਈਕਲ ਔਰ ਇਲੈਕਟ੍ਰਿਕ ਵਹੀਕਲ ਲੁਧਿਆਣਾ ਦੇ ਅੰਦਰ ਬਣਨੇ ਸ਼ੁਰੂ ਹੋ ਗਏ ਹੈ।
ਜੀ
ਔਰ ਅਗਰ ਇਹਨਾਂ ਦੇ ਵਿੱਚ ਥੋੜਾ ਬਹੁਤ ਹੋਰ ਰਿਬੇਟ ਦਿੱਤੀ ਜਾਂਦੀ, ਐਕਸਪੋਰਟਰਸ ਨੂੰ ਰਿਬੇਟ ਦਿੱਤੀ ਜਾਂਦੀ, ਜਿਸ ਤਰ੍ਹਾਂ ਕਿ ਜਿਹੜਾ ਨਾਰਥ, ਮਾਫ ਕਰਨਾ, ਐਮਪੀ ਦੇ ਵਿੱਚ ਜਾਂ ਬੈਂਗਲੌਰ ਦੇ ਵਿੱਚ ਜਿਹੜੇ ਐਕਸਪੋਰਟਰਸ ਨੂੰ ਜਿਹੜੀ ਸਲੈਬ ਦਿੱਤੀ ਗਈ, ਅਗਰ ਪੰਜਾਬ ਨੂੰ ਮਿਲਦੀ ਤਾਂ ਇਹਦੇ ਵਿੱਚ ਫਾਇਦਾ ਹੁੰਦਾ, ਕਿਉਂਕਿ ਇਹ ਹਾਰਡ ਇੰਡਸਟਰੀ ਦੇ ਵਿੱਚ ਆਉਂਦੇ ਨੇ, ਪਰ ਇਹਦੇ ਵਿੱਚ ਇਹ IT sector ਜਾਂ ਇਲੈਕਟ੍ਰੋਨਿਕ ਦੇ ਵਿੱਚ ਨਹੀਂ ਗਿਣੇ ਜਾਂਦੇ ਹੈਗੇ। ਇਸ ਕਰਕੇ ਵੀ ਲੋਹਾ ਮਹਿੰਗਾ ਹੁੰਦਾ। ਪਿੱਛੇ ਤੁਸੀਂ ਦੇਖਿਆ ਹੋਵੇਗਾ ਕਿ 1500 ਰੁਪਇਆ ਰੇਟ ਲੋਹੇ ਦੇ ਵਿੱਚ ਵਧਿਆ ਔਰ ਉਹਦਾ ਸਿੱਧਾ ਸਿੱਧਾ ਅਸਰ ਪੂਰੀ ਇੰਡਸਟਰੀ ਤੇ ਹੁੰਦਾ। ਅਗਰ ਕੱਚੇ ਲੋਹੇ ਦੇ ਰੇਟ ਵੱਧਦੇ ਆ ਤਾਂ ਉੱਥੇ ਬਣਨ ਵਾਲਾ ਇੱਕ ਮਾਮੂਲੀ ਜਿਹਾ ਨਟ ਵੀ ਮਹਿੰਗਾ ਹੋ ਜਾਂਦਾ, ਕਿਉਂਕਿ ਉਹਦੇ ਲੇਬਰ ਕਾਸਟ ਵੱਧ ਜਾਂਦੀ ਹੈ, ਉਹਦੀ ਜਿਹੜੀ ਲੋਹੇ ਦੇ ਰੇਟ ਵਧਣ ਕਰਕੇ ਉਹ ਨਟ ਬੋਲਟ ਜਿਹੜੇ ਨੇ ਉਹ ਵੀ ਮਹਿੰਗੇ ਹੋ ਜਾਂਦੇ ਨੇ, ਜੋ ਅਸਰ ਪਾਉਂਦੇ ਨੇ ਪੂਰੀ ਆਟੋ ਇੰਡਸਟਰੀ, ਸਾਈਕਲ ਇੰਡਸਟਰੀ ਦੇ ਉੱਤੇ। ਤਾਂ ਇਹਦੇ ਉੱਤੇ ਵੀ ਕਿਹਾ ਜਾ ਰਿਹਾ ਸੀਗਾ ਕਿ ਇੱਕ ਜਿਹੜੀ ਹੈਗੀ ਆ ਬਜਟ ਦੇ ਵਿੱਚ ਲੋਹੇ ਨੂੰ ਖਾਸ ਕਰਕੇ ਮੋਨੀਟਰਿੰਗ ਕਮੇਟੀ ਦੀ ਗੱਲ ਕੀਤੀ ਜਾ ਰਹੀ ਸੀ, ਉਹਦੀ ਕਿਤੇ ਨਾ ਕਿਤੇ ਇਹਨਾਂ ਨੂੰ ਕਮੀ ਖਲੀ ਹੈਗੀ ਹੈ। ਔਰ ਇਲੈਕਟ੍ਰਿਕ ਦੇ ਵਿੱਚ ਜਿਸ ਤਰ੍ਹਾਂ ਬੈਟਰੀਜ਼ ਦੇ ਵਿੱਚ, ਕਿਉਂਕਿ ਇਸ ਵਕਤ ਪੰਜਾਬ, ਮੈਂ ਲੁਧਿਆਣੇ ਦੀ ਗੱਲ ਨਹੀਂ ਕਰ ਰਿਹਾ, ਪੂਰਾ ਪੰਜਾਬ ਹਲੇ ਪਿਛੜਿਆ ਹੋਇਆ ਹੈ। ਸਿਰਫ Ludhiana ਦੇ ਅੰਦਰ ਇਲੈਕਟ੍ਰਿਕ ਸਾਈਕਲ ਕੁਝ ਫਰਮਾਂ ਜਿਹੜੀਆਂ ਬਣਾ ਰਹੀਆਂ ਨੇ। ਅਗਰ ਉਹਦੇ ਵਿੱਚ ਅਸੀਂ ਕੰਪੀਟੀਸ਼ਨ ਦੇ ਵਿੱਚ ਖੜੇ ਹੋਣਾ ਤਾਂ ਪੂਰੇ Ludhiana ਨੂੰ, ਪੂਰੇ ਪੰਜਾਬ ਨੂੰ ਜਿਹੜੀ ਇਹਦੀ ਸਹੂਲਤ ਦੇਣੀ ਪਏਗੀ।
ਜੀ ਬਿਲਕੁਲ, ਅੱਜ ਬਜਟ ਪੇਸ਼ ਕੀਤਾ ਗਿਆ। ਫਿਲਹਾਲ ਅਗਰ ਅਸੀਂ ਗੱਲ ਕਰੀਏ ਕਿਸਾਨ ਵਰਗ ਦੀ, ਕਿਸਾਨ ਵਰਗ ਦਾ ਕੀ ਕੁਝ ਰਿਐਕਸ਼ਨ ਸਾਹਮਣੇ ਆਇਆ ਕਿ ਕੀ ਉਹ ਸੋਚਦੇ ਨੇ ਇਸ ਬਜਟ ਨੂੰ ਲੈ ਕੇ?
ਦੇਖੋ, ਖੇਤੀ ਪ੍ਰਧਾਨ ਸੂਬਾ ਹੈ ਪੰਜਾਬ, ਉਹਦੇ ਵਿੱਚ ਹੁਣ ਜਿਸ ਤਰ੍ਹਾਂ ਬਜਟ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਦਾਲਾਂ ਦੇ ਉੱਤੇ ਕੇਂਦਰੀ, ਮਾਫ ਕਰਨਾ, ਕੇਂਦਰੀ ਬਜਟ ਦੇ ਵਿੱਚ ਉਹਨਾਂ ਨੇ, ਸਾਡੇ ਫਾਈਨਾਂਸ ਮਿਨਿਸਟਰ ਨੇ ਸੀਤਾਰਮਨ, ਉਹਨਾਂ ਨੇ ਕਿਹਾ, ਜ਼ੋਰ ਦਿੱਤਾ ਕਿ ਦਾਲਾਂ ਨੂੰ ਜਿਹੜਾ ਹੈਗਾ ਤਿਲਹਨ ਜਿਹੜੇ ਨੇ ਉਹਨਾਂ ਨੂੰ ਉਗਾਇਆ ਜਾਵੇ, ਉਹਨਾਂ ਦੇ ਉੱਤੇ ਜ਼ੋਰ ਦਿੱਤਾ ਜਾਵੇ, ਉਹਨਾਂ ਦੀ ਐਕਸਪੋਰਟ ਕੀਤੀ ਜਾਵੇ।
ਜੀ ਜੀ
ਉਹ ਸੰਭਵ ਉਦੋਂ ਹੀ ਹੈ ਪਰਮ, ਜਦੋਂ ਪੰਜਾਬ ਫਸਲੀ ਚੱਕਰ ਚੋਂ ਨਿਕਲੇਗਾ। ਦਾਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਏਗੀ। ਬਹੁਤ ਸਾਰੀਆਂ ਦਾਲਾਂ ਦੇ ਉੱਤੇ ਐਮਐਸਪੀ ਤਾਂ ਜ਼ਰੂਰ ਹੈ, ਲੇਕਿਨ ਉਹ ਮਿਲਦੀ ਨਹੀਂ ਹੈ।
ਜੀ
ਇਹੀ ਸਭ ਤੋਂ ਬੜੀ ਪ੍ਰੋਬਲਮ ਹੈਗੀ ਹੈ ਕਿ ਪੰਜਾਬ ਦੀ ਕਿਸਾਨ ਨਹੀਂ, ਪੂਰੇ ਭਾਰਤ ਦੇ ਕਿਸਾਨ ਜਿਹੜੇ ਨੇ ਐਮਐਸਪੀ ਨਾ ਮਿਲਣ ਕਰਕੇ ਆਪਣੀ ਹੀ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਨੇ। ਜਿਹੜੇ ਫਸਲਾਂ ਦੇ ਉੱਤੇ ਉਹਨਾਂ ਨੂੰ ਆਰਾਮ ਨਾਲ ਐਮਐਸਪੀ ਮਿਲਦੀ ਹੈ ਜਾਂ ਕੇਂਦਰ ਚੱਕਦੀ ਹੈਗੀ ਆ ਫਸਲਾਂ, ਉਹਨਾਂ ਨੂੰ ਹੀ ਉਗਾਇਆ ਜਾਂਦਾ ਹੈਗਾ, ਉਹਨਾਂ ਦੀ ਖੇਤੀ ਕੀਤੀ ਜਾਂਦੀ ਹੈ। ਤਾਂ ਬਜਟ ਦੇ ਵਿੱਚ ਅਗਰ ਪ੍ਰਾਵਧਾਨ ਰੱਖਿਆ ਗਿਆ ਹੈਗਾ ਦਾਲਾਂ ਦੇ ਉੱਤੇ, ਤਾਂ ਅਗਰ ਐਮਐਸਪੀ ਰੱਖੀ ਜਾਂਦੀ ਤਾਂ ਮੈਨੂੰ ਲੱਗਦਾ ਉਹ ਜ਼ਿਆਦਾ ਫਾਇਦਾ ਕਿਸਾਨਾਂ ਨੂੰ ਮਿਲਦਾ।
ਜੀ ਜੀ ਬਿਲਕੁਲ ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।